ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਗਿਣਤੀ ਉਂਝ ਤਾਂ ਕਾਫੀ ਸਿਆਸਤਦਾਨਾਂ ਵਿੱਚ ਹੁੰਦੀ ਹੈ, ਪਰ ਕਈ ਵਾਰ ਬਾਦਲ ਸਾਹਿਬ ਅਜਿਹੇ ਬਿਆਨ ਦਿੰਦੇ ਨੇ ਜਿਨ੍ਹਾਂ ਨੂੰ ਸੁਣ ਕੇ ਹਾਸਾ ਆ ਜਾਂਦਾ ਹੈ। ਅਜਿਹਾ ਹੀ ਇੱਕ ਬਿਆਨ ਮੁੱਖ ਮੰਤਰੀ ਨੇ ਬੁੱਧਵਾਰ ਨੂੰ ਫਿਰੋਜ਼ਪੁਰ ਵਿੱਚ ਦਿੱਤਾ। ਫਿਰੋਜ਼ਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਆਏ ਬਾਦਲ ਨਾਲ ਜਦੋਂ ਐਸਜੀਪੀਸੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਦੁਆਰਾ ਕਬਜ਼ੇ ਹੇਠ ਜ਼ਮੀਨ ਨੂੰ ਲੈ ਕੇ ਲੋਕਪਾਲ ਦੁਆਰਾ ਦਿੱਤੇ ਗਏ ਬਿਆਨ ਦੇ ਆਦੇਸ਼ ਬਾਰੇ ਪੁੱਛਿਆ ਤਾਂ ਬਾਦਲ ਸਾਹਿਬ ਨੇ ਕਿਹਾ ਹੈ ਕਿ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਕਪੂਰਥਲੇ ਏਰੀਆ ਬਾਦਲ ਸਾਹਿਬ, ਬੀਬੀ ਜਗੀਰ ਕੌਰ ਵੱਲੋਂ ਇੱਕ ਕਬਜ਼ਾ ਕੀਤਾ ਗਿਆ, ਲੋਕਪਾਲ ਬਿੱਲ ਵੱਲੋਂ, ਲੋਕਪਾਲ ਵੱਲੋਂ ਵੀ ਉਹਨਾਂ ਤੇ ਕੋਈ ਐਕਸ਼ਨ ਲਿਆ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿੰਦੇ?
ਮੈਨੂੰ ਕੋਈ ਪਤਾ ਨਹੀਂ। ਦੇਖੋ, ਮੈਂ ਐਵੇਂ ਤੁਹਾਨੂੰ ਆਖਾਂ।
ਪੰਜਾਬ ਦੇ ਲੋਕਪਾਲ ਰਿਟਾਇਰ ਜਸਟਿਸ ਧਾਲੀਵਾਲ ਨੇ ਇਹ ਆਦੇਸ਼ ਸੋਮਵਾਰ ਨੂੰ ਦਿੱਤੇ ਸਨ ਅਤੇ ਉਹਨਾਂ ਦੇ ਆਦੇਸ਼ ਤੋਂ ਬਾਅਦ ਸੋਮਵਾਰ ਨੂੰ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਦੀ ਇਹ ਪ੍ਰਤੀਕਿਰਿਆ ਵੀ ਸੁਣਾਈ। ਇਹ ਪ੍ਰਤੀਕਿਰਿਆ ਵੀ ਸੋਮਵਾਰ ਨੂੰ ਹੀ ਆਈ ਸੀ, ਜਿਸ ਵਿੱਚ ਸੁਖਬੀਰ ਨੇ ਪੂਰੇ ਮਾਮਲੇ ਨੂੰ ਰਾਜਨੀਤਿਕ ਸਾਜ਼ਿਸ਼ ਕਰਾਰ ਦਿੱਤਾ ਹੈ।
ये एक पॉलिटिकल गेम कांग्रेस की है। It's a frustration of Congress. You just give an application and और उन्होंने कोई जस्ट मार्क्ड it down. आप भी को, कोई किसी के कोई भी जाता है, कोई एप्लीकेशन ले लेता है, that that doesn't mean there's anything on that.
ਬਾਦਲ ਸਾਹਿਬ, ਤੁਹਾਡੇ ਬੇਟੇ ਸੁਖਬੀਰ ਨੂੰ ਪੂਰੇ ਮਾਮਲੇ ਦੀ ਸੋਮਵਾਰ ਨੂੰ ਹੀ ਜਾਣਕਾਰੀ ਸੀ ਅਤੇ ਤੁਹਾਨੂੰ ਬੁੱਧਵਾਰ ਤੱਕ ਇਸ ਮਾਮਲੇ ਦਾ ਪਤਾ ਨਹੀਂ ਹੈ। ਹੁਣ ਜੇਕਰ ਤੁਸੀਂ ਇਹ ਗੱਲ ਕਹੋ ਤਾਂ ਇਹ ਗੱਲ ਹਜਮ ਨਹੀਂ ਹੁੰਦੀ, ਕਿਉਂਕਿ ਜੇਕਰ ਇੰਨੀ ਅਹਿਮ ਗੱਲ ਸੁਖਬੀਰ ਨੂੰ ਸੋਮਵਾਰ ਪਤਾ ਸੀ ਅਤੇ ਤੁਹਾਨੂੰ ਬੁੱਧਵਾਰ ਤੱਕ ਪਤਾ ਨਹੀਂ ਹੈ ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਅਖਬਾਰ ਨਹੀਂ ਪੜ੍ਹਦੇ ਅਤੇ ਸੁਖਬੀਰ ਨਾਲ ਗੱਲ ਵੀ ਨਹੀਂ ਕਰਦੇ। ਇੱਕ ਮੁੱਖ ਮੰਤਰੀ ਲਈ ਇੰਨਾ ਅਣਜਾਣ ਹੋਣਾ ਵੀ ਠੀਕ ਨਹੀਂ ਬਾਦਲ ਸਾਹਿਬ, ਅਖੀਰ ਤੁਹਾਡੇ ਉੱਤੇ ਪੰਜਾਬ ਦੀ ਜ਼ਿੰਮੇਵਾਰੀ ਹੈ।